ਪੰਜਾਬ ਆ ਇਹ, ਪੰਜਾਬ, this is Punjab. Trekking ਲਈ ਬਹੁਤ ਵਧੀਆ ਆਪਸ਼ਨ ਹੈ, ਬਹੁਤ ਵਧੀਆ ਲੱਗਦਾ।
ਇਕੱਠੇ ਨਾ ਹੋਈਏ ਫਰੈਂਡ ਸਰਕਲ 'ਚ।
ਹਾਂ,
ਟਾਵੇਂ ਟਾਵੇਂ ਖੂਬਸੂਰਤ ਘਰ ਹਨ ਤੇ ਇਹਨਾਂ ਘਰਾਂ ਨੂੰ ਦੇਖ ਕੇ ਇੰਜ ਲੱਗਦਾ ਹੀ ਨਹੀਂ ਕਿ ਅਸੀਂ ਪੰਜਾਬ ਵਿੱਚ ਹਾਂ।
ਕੂਕਾਨੇਟ ਜਾਣਾ ਮਹਿੰਗਾ ਹੋ ਗਿਆ, 300 ਰੁਪਏ ਦੀ ਪਰਚੀ ਲਾਈ ਆ, ਚੰਗਾ ਕੀਤਾ ਲਾਈ ਆ। ਮੈਂ ਤਾਂ ਕਹਿੰਦਾ ਫਿਰ ਜੇ ਸੁਧਰਨਾ ਹੀ ਨਹੀਂ ਤਾਂ ਇਦਾਂ ਹੀ ਹੋਣਾ ਆ, ਲੋਕਲ ਲੋਕਾਂ ਨੇ ਤਾਂ ਇਦਾਂ ਹੀ ਕਰਨਾ ਆ। ਫਿਰ ਤਕਲੀਫ ਹੁੰਦੀ ਆ ਕਿ ਪੰਜਾਬ ਦਾ ਇਲਾਕਾ ਜੀ, ਇਹ ਟੈਕਸ ਲਾਤਾ ਜੀ, ਕਿਉਂ ਲਾਤਾ ਜੀ?
ਹਾਂ ਬਿਲਕੁਲ, ਤੇ ਇਹ ਟੈਕਸ ਲਾਤਾ।
ਅੱਛਾ ਜੀ,
ਇੱਥੇ ਬਹੁਤ ਗਾਲੀਆਂ ਕੱਢਦੇ ਆ ਆ ਕੇ, ਚੀਕਾਂ ਮਾਰਦੇ ਆ ਤੇ ਰਾਤ ਨੂੰ ਵੀ ਚਲੇ ਹੋਏ।
ਅੱਛਾ ਜੀ, ਮਾੜੀ ਗੱਲ ਆ। ਰਾਤ ਨੂੰ ਵੀ
ਹਾਂਜੀ।
ਪੰਜਾਬ ਦੇ ਵਿੱਚ ਜਿਹੜੇ ਨੈਚੁਰਲ ਚੀਜ਼ਾਂ ਕੁਝ ਹੈਗੀਆਂ ਆ, ਬਹੁਤ ਸੋਹਣੀਆਂ ਆ, ਪਰ ਲੋਕਾਂ ਨੇ ਗੰਦ ਬਹੁਤ ਪਾਤਾ ਇੱਥੇ ਆ ਕੇ। ਰਸਤਾ ਚੈਲੰਜਿੰਗ ਆ ਤੇ ਮੈਂ ਸੁਜੈਸਟ ਕਰਦਾ ਆ ਕਿ ਵੀ 2, 3, 4 ਜਣੇ ਇਕੱਠੇ ਹੋ ਕੇ ਆਇਓ, ਸੁਨਸਾਨ ਰਸਤਾ ਵੀ ਹੈਗਾ ਇਹ। ਲਓ ਜੀ, ਆਹ ਦੇਖੋ, ਵਾਹ ਬਈ ਵਾਹ, ਖਜੂਰਾਂ ਲੱਗੀਆਂ ਦੇਖੋ। Jaja Vlogger ਦੇਖ ਰਹੇ ਮੇਰੇ ਸਾਰੇ ਹੀ ਵਿਊਅਰਸ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਕਾਫੀ ਸਮਾਂ ਪਹਿਲਾਂ ਮੈਨੂੰ ਪਤਾ ਲੱਗਾ ਸੀ ਕਿ ਵੀ ਪੰਜਾਬ ਦੇ ਵਿੱਚ ਵੀ ਕੁਝ ਕੁ ਝਰਨੇ ਹੈਗੇ ਆ, ਤੇ ਮੈਂ ਭਾਜੀ ਹੁਣਾਂ ਦੇ ਨਾਲ ਉਹੀ ਝਰਨੇ ਦੇਖਣ ਆਇਆ ਵੀ ਇੱਥੇ ਜਿਹੜੇ ਪੰਜਾਬ ਦੇ ਕੰਢੀ ਇਲਾਕੇ, ਜਿਹੜਾ ਪੰਜਾਬ ਦਾ ਪਹਾੜੀ ਇਲਾਕਾ ਆ, ਉੱਥੇ ਕੁਝ ਝਰਨੇ ਆ, ਉਹਨਾਂ ਨੂੰ ਦੇਖ ਕੇ ਆਉਣਾ ਆ। ਤੇ ਮੈਂ ਕਿਹਾ ਵੀ ਚਲੋ ਆਪਾਂ ਜਾ ਕੇ ਆਉਂਦੇ ਆ, ਦੇਖਦੇ ਆ। ਅੱਜ ਅਸੀਂ ਆਏ ਆ ਥਾਣਾ ਡੈਮ, ਥਾਣਾ ਵਿਲੇਜ ਆ। ਥਾਣਾ ਵਿਲੇਜ ਦੇ ਕੋਲ ਇੱਕ ਝਰਨਾ ਪੈਂਦਾ, ਰਸਤਾ ਉੱਥੇ ਆਪਾਂ ਉਸੇ ਰਸਤੇ ਤੇ ਖੜੇ ਆ। ਤੇ ਆਹ ਦੇਖੋ, ਇਧਰੋਂ ਸਾਹਮਣੇ ਜਿਹੜਾ ਰਸਤਾ ਆ ਰਿਹਾ ਆ, ਇਹ ਆ ਰਿਹਾ ਜੀ ਥਾਣਾ ਪਿੰਡ ਤੋਂ। ਵੈਸੇ ਤਾਂ ਇਹ ਵੀ ਥਾਣਾ ਪਿੰਡ ਆ, ਮਨੋਤਾ ਤੋਂ ਆ ਰਿਹਾ ਇਹ ਰਸਤਾ। ਤੇ ਇਧਰਲੀ ਸਾਈਡ ਜਾ ਰਿਹਾ ਥਾਣਾ ਡੈਮ। ਇੱਥੋਂ ਥਾਣਾ ਡੈਮ 1.5 ਕਿਲੋਮੀਟਰ ਹੀ ਆ। ਤੇ ਜਿਸ ਜਗ੍ਹਾ ਤੇ ਅਸੀਂ ਇਸ ਵੇਲੇ ਖੜੇ ਆ, ਆਹ ਦੇਖੋ, ਇੱਥੋਂ ਕਹਿੰਦੇ ਜੀ 1.5 ਕਿਲੋਮੀਟਰ ਦੂਰ ਆ, 1.5 ਤੋਂ 2 ਕਿਲੋਮੀਟਰ ਦੀ ਦੂਰੀ ਆ, ਕੱਚਾ ਰਸਤਾ ਆ ਤੇ ਮੋਟਰਸਾਈਕਲ ਲਗਭਗ ਕਹਿੰਦੇ ਐਂਡ ਤੱਕ ਚਲਾ ਹੀ ਜਾਂਦਾ। ਤੇ ਚਲੋ ਅਸੀਂ ਚੱਲਦੇ ਹਾਂ ਉੱਥੇ। ਚਲੋ ਭਾਈ ਚਲੀਏ ਜੀ।
ਚਲੋ ਜੀ, ਚਲੋ ਸਰ, ਚਲੋ ਜੀ।
ਚਲੋ ਵਧੀਆ। ਪੰਜਾਬ 'ਚ ਤਾਂ ਸੋਚਿਆ ਹੀ ਕਦੀ ਕਿ ਝਰਨਾ ਹੋਊਗਾ?
ਹਾਂ, ਵੈਸੇ ਸੋਚ ਸਾਡੀ ਇਹੀ ਹੁੰਦੀ ਹਿਮਾਚਲ 'ਚ ਹੀ ਹੋਣਗੇ ਝਰਨੇ ਤੇ ਬਟ ਦੇਖਦੇ ਜਾ ਕੇ ਕਿਸ ਤਰ੍ਹਾਂ ਦਾ।
ਹਾਂ, ਦੇਖਦੇ ਹਾਂ ਕਿੱਡਾ ਕੁ ਝਰਨਾ ਆ। ਜੋ ਸੁਣਿਆ ਆ ਉਹ ਤਾਂ ਲੋਕਾਂ ਕੋਲੋਂ ਵੀ ਠੀਕ ਠਾਕ ਝਰਨਾ ਹੈਗਾ ਇਹ, ਪਰ ਚਲੋ ਸਾਡੀ ਤਾਂ ਬੜੀ ਇੱਛਾ ਦੇਖਣ ਦੀ। ਚਲੋ ਚੱਲੀਏ ਭਾਜੀ।
ਸੱਚਮੁੱਚ ਹੀ ਕੁਦਰਤ ਦੀ ਗੋਦ ਵਿੱਚ ਵਸੇ ਹੋਏ ਘਰ ਹਨ ਇਸ ਜਗ੍ਹਾ ਤੇ। ਟਾਵੇਂ ਟਾਵੇਂ ਖੂਬਸੂਰਤ ਘਰ ਹਨ ਤੇ ਇਹਨਾਂ ਘਰਾਂ ਨੂੰ ਦੇਖ ਕੇ ਇੰਜ ਲੱਗਦਾ ਹੀ ਨਹੀਂ ਕਿ ਅਸੀਂ ਪੰਜਾਬ ਵਿੱਚ ਹਾਂ।
ਜਿਵੇਂ ਹੀ ਅਸੀਂ ਥੋੜ੍ਹਾ ਜਿਹਾ ਹੋਰ ਅੱਗੇ ਵਧਦੇ ਹਾਂ ਤਾਂ ਸਾਨੂੰ ਵਗਦੇ ਪਾਣੀ ਦੇ ਵਿੱਚੋਂ ਦੀ ਹੋ ਕੇ ਅੱਗੇ ਜਾਣਾ ਪੈਂਦਾ ਹੈ। ਇੱਥੋਂ ਦੇ ਸਥਾਨਕ ਲੋਕ ਇਹਨਾਂ ਪਾਣੀ ਦੇ ਸੋਰਸਸ ਨੂੰ ਖੱਡਾਂ ਦੇ ਨਾਮ ਨਾਲ ਜਾਣਦੇ ਹਨ। ਤੁਹਾਨੂੰ ਸਾਰਿਆਂ ਨੂੰ ਇਹ ਜਾਣ ਕੇ ਬਹੁਤ ਹੀ ਹੈਰਾਨੀ ਹੋਵੇਗੀ ਕਿ ਇਹਨਾਂ ਖੱਡਾਂ ਵਿੱਚ ਸਾਰਾ ਸਾਲ ਹੀ ਪਾਣੀ ਵਗਦਾ ਰਹਿੰਦਾ ਹੈ। ਇਹ ਪਾਣੀ ਇੱਥੋਂ ਪਹਾੜਾਂ ਵਿੱਚੋਂ ਹੀ ਰਿਸਦਾ ਹੈ ਤੇ ਬਰਸਾਤਾਂ ਦੇ ਵਿੱਚ ਇਹ ਕਾਫੀ ਵੱਧ ਜਾਂਦਾ ਹੈ ਤੇ ਕਈ ਵਾਰ ਤਾਂ ਇੱਥੋਂ ਲੰਘਣਾ ਵੀ ਬਹੁਤ ਔਖਾ ਹੋ ਜਾਂਦਾ ਹੈ।
ਸਤਿ ਸ਼੍ਰੀ ਅਕਾਲ ਜੀ।
ਪੁੱਛ ਲੈ ਮਾੜਾ ਜਿਹਾ ਉਧਰ।
ਝਰਨਾ ਕਿੱਧਰ ਹੈ ਜੀ? ਇੱਧਰ ਨੂੰ ਆ। ਠੀਕ ਹੈ ਜੀ, ਧੰਨਵਾਦ। ਲਓ ਜੀ, ਇੱਕ ਗੱਲ ਬੜੀ ਧਿਆਨ ਰੱਖਣ ਯੋਗ ਆ, ਇੱਥੇ ਬਰਸਾਤਾਂ ਦੇ ਵਿੱਚ ਅਵੋਇਡ ਕਰੋ ਇੱਥੇ ਆਉਣਾ, ਕਿਉਂਕਿ ਪਾਣੀ ਬਹੁਤ ਵੱਧ ਆਉਂਦਾ ਇੱਥੇ ਤੇ ਕਈ ਵਾਰੀ ਪਤਾ ਨਹੀਂ ਲੱਗਦਾ ਬੰਦੇ ਨੂੰ, ਨਿਕਲਣ ਦਾ ਟਾਈਮ ਨਹੀਂ ਮਿਲਦਾ।
ਪਾਣੀ ਵੱਧ ਸਕਦਾ।
ਕਿਉਂਕਿ ਮੈਨੂੰ ਪਿਛਲੇ ਸੀਜ਼ਨ ਦੇ ਵਿੱਚ ਪਤਾ ਲੱਗਾ ਸੀਗਾ।
ਇੱਧਰ ਜਾਣਾ ਅਮਨਦੀਪ?
ਮੇਰੇ ਹਿਸਾਬ ਨਾਲ ਤਾਂ ਵਿੱਚੋਂ ਦੀ ਜਾਣਾ ਇਹਦੇ। ਦੇਖੋ ਧਿਆਨ ਨਾਲ, ਧਿਆਨ ਨਾਲ, ਪੱਥਰ ਹੋਣੇ ਆ। ਕਿਉਂਕਿ ਮੈਂ ਦੱਸਣਾ ਚਾਹੁੰਦਾ, ਮੈਨੂੰ ਪਿਛਲੇ ਸੀਜ਼ਨ 'ਚ ਪਤਾ ਲੱਗਾ ਸੀ ਵੀ ਕਾਫੀ ਸਾਰੇ ਬੰਦੇ ਨਾ ਜਿੱਦਾਂ ਇੱਥੇ ਆਏ ਸੀ ਤੇ ਉਹਨਾਂ ਦੋ ਤਿੰਨ ਜਣੇ ਦੇ ਮੋਟਰਸਾਈਕਲ ਰੁੜ ਗਏ, ਪਾਣੀ ਇੰਨਾ ਆਇਆ ਉੱਪਰੋਂ ਬਰਸਾਤਾਂ 'ਚ।
ਅਮਨ ਤੋਂ ਜਾ ਨਹੀਂ ਹੋਣਾ ਜੋ ਹਾਲਾਤ ਲੱਗਦੇ ਮੈਨੂੰ।
ਮੈਂ ਕਿਹਾ ਦੇਖੋ ਤਾਂ ਮਾੜਾ ਜਿਹਾ ਅੱਗੇ ਪਾਓ ਨਾ, ਜਾਂ ਤਾਂ ਆਪਾਂ ਗਲਤ ਆ ਗਏ ਆ।
ਹੂੰ ਹੂੰ
ਹੈਂ, ਮੈਂ ਉੱਤੇ ਚੜ੍ਹ ਕੇ ਦੇਖਦਾ।
ਉੱਪਰੋਂ ਤਾਂ ਨਹੀਂ ਤੇ ਜਾਣ ਦਾ ਰਸਤਾ।
ਇੱਕ ਮਿੰਟ ਰੁਕੋ, ਇੱਕ ਮਿੰਟ, ਇੱਕ ਮਿੰਟ। ਆਹ ਤਾਂ ਇੱਥੇ ਖੇਤ ਆ ਕੋਈ। ਇੱਕ ਮਿੰਟ, ਇਹ ਮੈਦਾਨ ਹੀ ਆ ਗਿਆ ਇਹ ਤਾਂ। ਆ ਦੇਖੋ ਤਾਂ, ਮੋੜਾਂ ਆ ਗਏ।
ਆਹੋ ਨਾ ਮੇਰਾ ਇੱਕ ਮਿੰਟ,
ਰੁਕ ਜਾ,
ਮੋੜਨਾ ਹੀ ਔਖਾ, ਕਿਹੜਾ ਸੌਖਾ, ਗਾਂਹ ਕਰਕੇ ਮੋੜਦਾ।
ਨਹੀਂ ਮੁੜ ਜਾਣਾ। ਲੈ ਦੇਖ ਤਾਂ।
ਇੱਥੇ ਆ ਜਾ, ਉੱਪਰ ਨਾ ਜਾਂਦਾ ਹੋਵੇ ਕਿਤੇ।
ਅਸੀਂ ਥੋੜ੍ਹਾ ਜਿਹਾ ਰਸਤਾ ਭਟਕ ਗਏ ਸੀ ਤੇ ਅੱਗੇ ਤੋਂ ਅਸੀਂ ਲੈਫਟ ਜਾਣਾ ਸੀ, ਪਰ ਅਸੀਂ ਸਿੱਧੇ ਹੀ ਚਲੇ ਗਏ ਤੇ ਜਿਸ ਕਰਕੇ ਸਾਨੂੰ ਵਾਪਸ ਆਉਣਾ ਪਿਆ।
ਜਿੱਥੇ ਲੀਹਾਂ ਲੱਗੀਆਂ ਨਾ ਜ਼ਿਆਦਾ, ਇਹਦਾ ਮਤਲਬ ਬਾਈਕਾਂ ਜਾਂਦੀਆਂ ਆ, ਇੱਥੇ ਜਾਂਦੀਆਂ ਹੀ ਆ। ਇਹ ਆਪਾਂ ਨੂੰ ਬਾਈਪਾਸ ਕਰਕੇ ਆਏ ਆ ਉੱਪਰੋਂ, ਜਿਹੜਾ ਛੋਟਾ ਜਿਹਾ ਰਸਤਾ ਸੀ ਨਾ।
ਹੂੰ।
ਹਾਂ, ਰਸਤਾ ਗੋਰੇ, ਇਹ ਰਸਤੇ 'ਚ ਬਾਈਕ ਚੱਲ ਜਾਂਦੀ ਸੌਖੀ। ਆ ਦੇ ਕਿਆ ਬਾਤਾਂ, ਦੇਖੋ ਤਾਂ ਯਾਰ, ਇਹ ਆਟੋਮੈਟਿਕ ਪ੍ਰੈਸ਼ਰ ਨਾਲ ਪਾਣੀ ਆ ਰਿਹਾ ਈ ਉਹ, ਜਿੱਦਾਂ ਉੱਥੇ ਬਰੋਟ ਦੇ ਵਿੱਚ ਆ।
ਆਹੋ ਆਹੋ ਆਹੋ। ਚੈਲੰਜ ਆ ਬੜਾ ਚਲਾਉਣਾ ਇੱਥੇ ਮੈਂ ਦੇਖਿਆ।
ਆਹੋ, ਚੈਲੰਜ ਹੈ ਨਾ।
ਆ ਆ ਆ ਝਰਨਾ।
ਆਓ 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 ਤਾਂ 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 ਰੁਕੀ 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 ਰੁਕੀ, ਮੈਨੂੰ ਤਾਂ ਇਹੀ ਲੱਗਦਾ, ਹੋਰ ਕਿਹੜਾ ਹੋਣਾ ਆ? ਇਹੀ ਹੋਣਾ ਗੋਰੇ, ਹੋਰ ਨਹੀਂ ਹੋਣਾ ਕੋਈ, ਜਿੱਥੋਂ ਤੱਕ ਮੈਨੂੰ ਲੱਗਦਾ ਆ।
ਹੂੰ। ਬਿੱਛੂ ਝਾੜੀ ਤੋਂ ਬਚ ਕੇ ਰਹੀ ਮਾੜਾ।
ਇੱਥੇ ਬਿੱਛੂ ਝਾੜੀ ਹੈ ਨਹੀਂ ਉਦਾਂ।
ਆਹ ਕਿਹੜੀ ਆ? ਬਿੱਛੂ ਝਾੜੀ ਆ।
ਕਿਹੜੀ? ਨਹੀਂ ਨਹੀਂ, ਇਹ ਬਿੱਛੂ ਨਹੀਂ ਹੈਗੀ, ਪਰ ਫੇਰ ਵੀ ਬਚ ਕੇ ਰਹੋ। ਇਹ ਹੈਗਾ ਭਾਜੀ ਤੁਹਾਡਾ ਉਹ ਲੈਂਟਾਨਾ, ਲੈਂਟਾਨਾ।
ਅੱਛਾ, ਬਸ ਆਹੀ ਝਰਨਾ ਹੀ ਆ ਬਸ।
ਇਹ ਤਾਂ ਹੁਣ ਦੇਖ ਕੇ ਹੀ ਆ, ਮਾੜਾ ਅੱਗੇ ਜਾ ਕੇ ਆਵਾਂਗੇ 2 ਮਿੰਟ। ਮੈਨੂੰ ਤਾਂ ਜੋ ਮੈਨੂੰ ਲੱਗਦਾ ਵੀ ਇਹੀ ਆ, ਕਿਉਂਕਿ ਇੱਥੇ ਭਾਜੀ ਥੋੜਾ ਬਹੁਤ ਬਣਿਆ ਨਾ, ਆ ਰਸਤਾ ਬਣਿਆ ਜਾਣ ਨੂੰ।
ਜਾਂ ਤਾਂ ਕੋਈ ਇੱਥੇ ਮਿਲ ਜਵੇ ਨਾ। ਹੂੰ।
ਆ ਜਾਓ ਥੱਲੇ, ਮਾੜਾ ਦੇਖ ਕੇ ਆਈਏ।
ਓਕੇ।
ਲਓ ਜੀ, ਜਾ ਹੁੰਦਾ ਕਿ ਨਹੀਂ ਹੁੰਦਾ। ਆ ਇੱਥੋਂ ਗਏ ਲੋਕੀ ਆ ਦੇਖ, ਪਰ ਇਹੀ ਆ ਥੋੜਾ ਚੈਲੰਜਿੰਗ ਆ ਜਾਣਾ।
ਹੂੰ।
ਗਏ ਆ ਲੋਕੀ, ਪੰਗੇ ਲਿਓ ਆ।
ਗੇ ਮਤਲਬ।
ਮੈਂ ਕਿਹਾ ਇੱਧਰ ਨੂੰ ਗਏ ਆ ਦੇਖਣ ਆ, ਕੋਈ ਜਾਨਵਰਾਂ ਦੇ ਪੈਰ ਵੀ ਲੱਗੇ ਆ। ਔਰੇ ਭਾ, ਵਧੀਆ ਲੱਗਦਾ ਯਾਰ ਦੇਖ ਕੇ। ਲੋ ਜੀ, ਉਹ ਬੱਲੇ, ਕਿਆ ਬਾਤਾਂ। ਲਓ ਜੀ, ਧਿਆਨ ਨਾਲ ਆਉਣ ਵਾਲੀ ਜਗ੍ਹਾ ਇਹ। ਆਹ ਦੇਖੋ, ਵਾਹ ਜੀ ਵਾਹ।
ਆਹ ਦੇਖ, ਬੱਲੇ ਬੱਲੇ, ਆ ਗੁੱਲਰ ਆ, ਵਾਹ। ਲਓ ਜੀ, ਆਹ ਦੇਖੋ, ਵਾਹ ਬਈ ਵਾਹ, ਕਿਆ ਬਾਤਾਂ ਨੇ। ਲੈ ਤੂੰ ਤਾਂ ਮੈਨੂੰ ਸੌਖੇ ਰਸਤੇ ਤੋਂ ਆ ਗਿਆ, ਮੈਂ ਐਵੇਂ ਔਖਾ ਰਸਤਾ ਲੱਭ ਕੇ ਆਇਆ ਅੱਗਿਓਂ ਦੀ।
ਹੂੰ ਹੂੰ ਚਲੋ
ਸੌਖਾ ਹੀ ਆ ਕੰਮ ਤਾਂ ਤੇਰਾ ਹੋਇਆ।
ਵਧੀਆ ਵਧੀਆ।
ਹਾਂ, ਬਸ ਆਹ ਗੱਲ ਮਾੜੀ ਲੱਗਦੀ ਗੋਰੇ ਪਾ, ਆਹ ਦੇ, ਆਹਾ ਆਹਾ ਹੈ, ਆਹ ਦੇਖ, ਆਹਾ ਇੱਥੇ ਆ ਕੇ ਲੋਕਾਂ ਨੇ ਕਿੱਦਾਂ ਗੰਦ ਪਾਇਆ ਆ।
ਆਹੋ, ਇਹ ਤਾਂ ਮਾੜੀ ਹੈ ਹੀ ਭਾਜੀ।
ਆਹ ਦੇਖੋ ਤਾਂ, ਮਤਲਬ ਜਿਹੜੀ ਨੈਚੁਰਲ ਬਿਊਟੀ ਆ ਉਹਨੂੰ ਬਿਊਟੀ ਰਹਿਣ ਨਹੀਂ ਦੇਣਾ ਚਾਹੁੰਦੇ ਲੋਕੀ।
ਹੂੰ ਬਿਲਕੁਲ ਬਿਲਕੁਲ।
ਲੈ ਜਾਓ, ਆਹ ਦੇਖੋ ਡਿਸਪੋਜ਼ੇਬਲ ਇਦਾਂ ਆ, ਇਹ ਕੀ ਆ, ਮਤਲਬ ਅੱਜ ਸਾਡੀ ਕੁਦਰਤ ਹੀ ਗੰਦੀ ਕਰ ਰਿਹਾ ਇਹ। ਦੇਖੋ ਤਾਂ ਪੰਨੀਆਂ, ਪੋਲੀਥੀਨ ਪਏ ਆ, ਡਿਸਪੋਜ਼ੇਬਲ ਗਲਾਸ ਪਏ ਆ, ਇਹ ਸਾਰੇ ਪੋਲਿਊਸ਼ਨ ਕਰ ਰਹੇ ਇੱਥੇ ਪੂਰਾ।
ਹੂੰ
ਬਹੁਤੀ ਦੂਰ ਜਾਣ ਦੀ ਲੋੜ ਨਹੀਂ, ਸਾਨੂੰ ਪਤਾ ਹੀ ਨਹੀਂ ਲੱਗ ਸਕੇ ਇੰਨਾ ਕੁਛ ਹੈਗਾ ਸਾਡੇ ਤੇ। ਮਜ਼ਾ ਆ ਗਿਆ। ਆਪਾਂ ਜਿੱਦਾਂ ਤੁਹਾਨੂੰ ਦੱਸਿਆ ਕਿ ਮਸੀ 1.5 ਤੋਂ 2 ਕਿਲੋਮੀਟਰ ਹੀ ਆਏ ਆ ਜਿਹੜੀ ਮੇਨ ਰੋਡ ਸੀਗੀ, ਤੇ ਇੱਕ ਝਰਨਾ ਦਿਖਿਆ। ਥੋੜਾ ਹੋਰ ਅੱਗੇ ਜਾ ਕੇ ਆਵਾਂਗੇ, ਦੇਖਾਂਗੇ ਕੀ ਆ। ਰਸਤਾ ਚੈਲੰਜਿੰਗ ਆ ਤੇ ਮੈਂ ਸੁਜੈਸਟ ਕਰਦਾ ਆ ਕਿ ਵੀ 2, 3, 4 ਜਾਣੇ ਇਕੱਠੇ ਹੋ ਕੇ ਆਇਓ। ਸੁਨਸਾਨ ਰਸਤਾ ਵੀ ਹੈਗਾ ਇਹ, ਪਰ ਇਦਾਂ ਨਹੀਂ ਹੈਗਾ ਕੋਈ ਘਰ ਨਹੀਂ ਹੈਗੇ ਇੱਥੇ, ਹੈਗੇ ਆ ਘਰ, ਪਰ ਕੁਛ ਜਿੱਦਾਂ ਤੁਹਾਡੇ ਵਹੀਕਲ 'ਚ ਪ੍ਰੋਬਲਮ ਆ ਜਾਂਦੀ, ਐਟਲੀਸਟ ਕੋਈ ਇਨਫੋਰਮ ਕਰਨ ਵਾਲਾ ਜਾਂ ਸਾਂਭਣ ਵਾਲਾ ਹੋਣਾ ਚਾਹੀਦਾ ਆ।
ਬਿਲਕੁਲ ਜੀ ਬਿਲਕੁਲ।
ਤੇ 2-3 ਜਾਣੇ ਮਿਲ ਕੇ ਆਓ ਤੇ ਵਧੀਆ ਲੱਗੇਗਾ ਤੁਹਾਨੂੰ ਇੱਥੇ ਆ ਕੇ। ਮੈਂ ਤਾਂ ਕਹਿੰਦਾ ਜਿੱਦਾਂ ਬੱਚਿਆਂ ਨੂੰ ਵੀ ਲੈ ਕੇ ਆਓ, ਪਰ ਧਿਆਨ ਨਾਲ। ਗੋਰੇ ਭਾਈ, ਇੱਕ ਗੱਲ ਬੈਟਰ ਆ, ਮੈਨੂੰ ਦੱਸਾਂ ਕੀ ਪਤਾ ਕੀ ਕਰੇ, ਇੱਥੇ ਆ ਕੇ ਟਰੈਕਿੰਗ ਦੀ ਆਪਸ਼ਨ ਦੇਖੇ, ਤੁਰ ਕੇ ਆ ਜਾਏ।
ਨਹੀਂ ਬੱਚਾ, ਹਾਂ ਤੁਰ ਕੇ ਆ ਜੇ, ਤੁਰ ਕੇ ਆਉਣਾ ਬੈਸਟ ਆ।
ਸ਼ੂਜ਼ ਜਿਹੜੇ ਆ ਉਹ ਜਿੱਦਾਂ ਕਿਉਂਕਿ ਗਿੱਲੇ ਹੋਣੇ ਹੀ ਆ, ਠੀਕ ਹੈ, ਨੰਗੇ ਪੈਰ ਵਗੈਰਾ ਨਾ ਚੱਲੇ ਇੱਥੇ ਆ ਕੇ, ਸ਼ੂਜ਼ ਚੰਗੇ ਲੈ ਕੇ ਆਵੇ, ਗਿੱਲੇ ਹੋਣੇ ਹੀ ਆ, ਹੋਣੇ ਹੀ ਆ।
ਹੂੰ ਬਿਲਕੁਲ ਨਾ ਹੋਣਾ ਹੀ ਹੋਵੇ। ਇਹ ਟਰੈਕਿੰਗ ਲਈ ਆਪਾਂ ਬੈਸਟ ਕਹਿ ਸਕਦੇ ਹਾਂ। ਆਪਣੇ ਜਿਹੜੇ ਬਾਈਕ ਆ ਉਹ ਪਿੰਡ 'ਚ ਲਾ ਲਓ ਥਾਣੇ ਟਾਈਮ ਕਿਤੇ, ਤੁਰ ਕੇ ਆਓ, ਤੁਰ ਕੇ ਮੈਂ ਇਹ ਗੱਲ ਕਵਾਂਗਾ ਵੀ ਬੈਸਟ ਹੈਗਾ।
ਹਾਂ ਹਾਂ, ਬਾਈਕ ਪਿੱਛੇ ਸ਼ੁਰੂ ਚ ਹੀ ਲਾ ਲਓ। ਹਾਂ ਹਾਂ, ਤੁਰ ਕੇ ਭਾਜੀ ਸਿਰਫ ਟਾਈਮ ਲੱਗੇਗਾ ਅੱਧਾ ਘੰਟਾ ਆਰਾਮ ਨਾਲ।
ਹਾਂ, ਘੰਟਾ ਲੱਗ ਜੇ ਕੋਈ ਗੱਲ ਨਹੀਂ, ਜਦੋਂ ਆਪਾਂ ਨਿਕਲ ਆਏ ਆ ਤਾਂ ਫਿਰ ਨਾਲੇ ਟਰੈਕਿੰਗ ਦੀ ਟਰੈਕਿੰਗ ਹੋ ਜਾਣੀ ਤੁਹਾਡੀ, ਤੇ ਨਾਲੇ ਕੋਈ ਮਤਲਬ ਦਿੱਕਤ ਪਰੇਸ਼ਾਨੀ ਵਾਲੀ ਗੱਲ ਨਹੀਂ ਵੀ ਬਾਈਕ ਬੂਈਕ ਲਈ।
ਹਾਂ, ਬੜੀ ਮਜ਼ੇਦਾਰ ਜਗ੍ਹਾ ਆ। ਹਾਂ
ਤੁਰ ਕੇ ਮੈਂ ਕਹੂੰਗਾ ਬੈਸਟ ਆ ਜੀ, Trekking best.
ਹਾਂ, ਬੈਸਟ ਆ। ਨਾਲੇ ਬੱਚਿਆਂ ਨੂੰ ਇੱਕ ਚੀਜ਼ ਬਹੁਤ ਵਧੀਆ ਸਿੱਖਣ ਨੂੰ ਮਿਲੇਗੀ, ਜੋ ਇੱਥੇ ਦੀ ਜੜੀ ਬੂਟੀ ਹੈਗੀ ਇੱਥੇ, ਜੇ ਕੋਈ ਜਾਣਕਾਰੀ ਰੱਖਦਾ ਹੋਏਗਾ ਉਹ ਜ਼ਰੂਰ ਦੇਖਿਓ। ਇੱਥੇ ਬਹੁਤ ਸਾਰੀ ਜਿੱਦਾਂ ਕਿ ਇੱਕ ਜੜੀ ਬੂਟੀ ਹੈਗੀ ਆ ਇਸ ਏਰੀਆ ਦੇ ਵਿੱਚ, ਤੇ ਨੈਚੁਰਲ এনवायरमेਂਟ ਆ, ਉਹਦੇ ਨਾਲ ਜੋੜੋ ਬੱਚਿਆਂ ਨੂੰ, ਪਤਾ ਲੱਗੇ ਵੀ ਪੰਜਾਬ ਦੇ ਵਿੱਚ ਵੀ ਇੱਦਾਂ ਦਾ ਇਲਾਕਾ। ਤੇ ਥੋੜੀ ਹੋਰ ਵੀ ਇੱਕ ਐਜੂਕੇਸ਼ਨ ਪਰਪਸ ਦੇ ਲਈ ਬੱਚਿਆਂ ਨੂੰ ਇੱਕ ਮਤਲਬ ਕਿ ਇਹ ਵੀ ਦੱਸੋ ਕਿ ਇੱਥੇ ਆ ਕੇ ਜਿਹੜਾ ਗੰਦ ਪਿਆ ਉਹ ਵੀ ਦਿਖਾਵੋ ਤੇ ਉਹਦੇ ਬਾਰੇ ਵੀ ਅਵੇਅਰ ਕਰੋ ਕਿ ਤੁਸੀਂ ਨਹੀਂ ਪਾਉਣਾ ਗੰਦ ਕਿਸੇ ਨੇ। ਕਿਉਂ ਭਾਜੀ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਚਲੋ ਭਾਜੀ ਫਿਰ ਚੱਲੀਏ, ਫਿਰ ਅੱਗੇ ਦੇਖੀਏ ਫਿਰ ਹੋਰ।
ਚਲੋ ਜੀ,
ਵਧੀਆ ਇੱਕ ਨਾ ਟਰੈਕਿੰਗ ਲਈ ਬਹੁਤ ਵਧੀਆ ਆਪਸ਼ਨ ਹੈ, ਬਹੁਤ ਵਧੀਆ ਲੱਗਦਾ।
ਇਕੱਠੇ ਨਾ ਹੋਈਏ ਫਰੈਂਡ ਸਰਕਲ 'ਚ।
ਹਾਂ, ਆਪਾਂ ਮਿੱਤਰ ਮਿੱਤਰ ਆਓ ਤਾਂ ਬੜਾ ਵਧੀਆ ਲੱਗਦਾ ਯਾਰ, ਬੜਾ ਨਜ਼ਾਰਾ ਆਇਆ।
ਹੂੰ
ਬੜੀ ਇੱਛਾ ਸੀ ਝਰਨਾ ਦੇਖਣ ਦੀ ਪੰਜਾਬ ਦਾ ਕੋਈ ਵੀ। ਮੈਂ ਤਾਂ ਕਦੀ ਸੋਚਿਆ ਵੀ ਨਹੀਂ ਸੀ ਗੋਰੇ ਪਾ ਕਿ ਪੰਜਾਬ 'ਚ ਵੀ ਝਰਨਾ ਹੋਊਗਾ ਕੋਈ।
ਹੂੰ
ਝਰਨੇ ਤੋਂ ਚਾਹ ਰਹੇ ਅੱਗੇ ਦੇਖਦੇ ਕੁਛ ਹੈਗਾ ਕਿ ਨਹੀਂ। ਜਿੱਥੇ ਕਿ ਰਸਤਾ ਲੱਗਾ ਖਰਾਬ ਉੱਥੋਂ ਵਾਪਸ ਆ ਜਾਣਾ। ਤਾਂ ਬਾਂਸ ਕਿੰਨਾ ਆ, ਰਸਤੇ ਤਾਂ ਵਧੀਆ ਚੱਲਦੇ ਲੱਗਦੇ ਆ ਨਾ, ਜਿੱਦਾਂ ਇਹ ਰੁੰਡ ਭੁੰਡ ਜਿਹੇ ਹੋਏ ਆ।
ਹਾਂ।
ਰੁਕੇ ਜਰਾ, ਮੈਨੂੰ ਗੋਰੇ ਪਾ ਵੀ ਝਰਨਾ ਹੀ ਆ। ਗੱਲ ਇਦਾਂ ਆ, ਦੇਖੋ ਇੱਧਰ ਆਓ, ਆ ਦੇਖੋ ਭਾਜੀ, ਚੰਗਾ ਹੋਇਆ ਆ ਗਿਆ ਇੱਥੇ। ਬਾਈ ਸ਼ਰਮ ਨਹੀਂ ਆਉਂਦੀ ਲੋਕਾਂ ਨੂੰ ਯਾਰ। ਗੋਰੇ ਪਾ ਆਹ ਦੇਖ, ਓਏ ਆਹ ਦੇਖ, ਆਹ ਦੇਖ, ਆਹੋ ਆਹ ਦੇ ਕੀ ਬਣਾਇਆ ਆ, ਆਹ ਦੇਖ,
ਹੂੰ ਅਮਨ ਆਹੀ ਝਰਨਾ ਲੱਗਦਾ ਮੈਨੂੰ ਇੱਧਰਲੇ ਪਾਸੇ। ਹੂੰ
ਦੇਖ ਲਓ। ਆ ਮਾੜਾ ਦੇਖੇ, ਮੈਨੂੰ ਵੀ ਇਹੀ ਲੱਗਦਾ।
ਅਮਨ ਇੱਧਰ ਹੀ ਹੈ ਝਰਨਾ ਮੈਨੂੰ ਲੱਗਦਾ। ਮੋਟਰਸਾਈਕਲ ਸਾਈਡ ਤੇ ਕਰਾਂ ਕਿ ਰਹਿਣ ਦੇ ਇੱਥੇ?
ਨਹੀਂ ਨਹੀਂ ਰਹਿਣ ਦੋ, ਠੀਕ ਆ। ਰਸਤੇ ਦੇ ਵਿੱਚ ਬਲੋਕਿੰਗ ਤਾਂ ਨਹੀਂ ਹੈਗੀ।
ਨਹੀਂ ਨਹੀਂ ਨਹੀਂ।
ਉਦਾਂ ਤਾਂ ਵੱਡਾ ਨਹੀਂ ਹੈਗਾ, ਪਰ ਗੱਲ ਇਹ ਆ ਵੀ ਹੈ ਬੜੀ ਜਿੱਦਾਂ ਗੁਪਤ ਜਗ੍ਹਾ ਤੇ ਬਣਿਆ ਹੁੰਦਾ। ਦੇਖ
ਬਸ ਇਹੀ ਆ ਫਿਰ।
ਆਹ ਦੇਖ, ਆਪਾਂ ਤਾਂ ਇੱਕੋ ਝਰਨਾ ਸੋਚਦੇ ਸੀ, ਝਰਨੇ ਹੀ ਝਰਨੇ, ਉਦਾਂ ਤਾਂ ਪਿੱਛੇ ਵੀ ਇੱਕ ਡੁੱਲ ਰਿਹਾ ਸੀ ਪਾਣੀ ਇਦਾਂ ਹੀ। ਆਹ ਦੇਖ ਲਓ, ਮੈਂ ਇੱਥੇ ਆਵੇ ਇਸ ਤਰੀਕੇ ਨਾਲ ਨਹਾ ਨੂੰ ਕੇ ਜਾਵੇ, ਕਿਉਂ ਗੋਰੇ ਭਾ? ਆਹ ਦੇਖ ਲਓ,
ਤੇ ਗੰਦ ਬਹੁਤ ਪਾਇਆ, ਗਲਾਸੀਆਂ ਤੋੜੀਆਂ ਹੋਈਆਂ।
ਆਹੀ ਤਾਂ ਮਾੜੀ ਗੱਲ ਆ। ਦੇਖੋ ਆਹ ਦੇ, ਓ ਹੋ ਹੋ ਹੋ, ਇਹ ਆ ਵੀ ਪੰਜਾਬ ਦਾ ਜਿੱਦਾਂ ਕਿ ਭਾਜੀ ਬਹੁਤ ਖੂਬਸੂਰਤ ਇਲਾਕਾ ਇਹ, ਬਹੁਤ ਖੂਬਸੂਰਤ ਝਰਨੇ ਦੇਖਣ ਆਏ ਸੀ, ਜਿੱਦਾਂ ਦੱਸਿਆ ਮੈਂ ਸਾਰੇ ਵਿਊਅਰਸ ਨੂੰ ਭਾਜੀ। ਪਰ ਇੱਥੇ ਇੱਕ ਆ ਕੇ ਨਿਰਾਸ਼ਾ ਪਤਾ ਕੀ ਹੋਈ ਆ, ਗੰਦ ਬਹੁਤ ਆ ਇੱਥੇ। ਇੰਨਾ ਸੋਚਿਆ ਨਹੀਂ ਵੀ ਇੰਨਾ ਗੰਦ ਹੋਊਗਾ। ਆ ਦੇਖੋ ਤਾਂ ਭਾਜੀ, ਆਪਾਂ ਮਤਲਬ ਕਿਉਂ ਨਹੀਂ ਸੁਧਰਦੇ ਹੈਗੇ। ਆ ਦੇਖੋ ਭਾਜੀ ਆ ਮੈਂ ਬੜੇ ਕਾਫੀ ਟਾਈਮ ਬਾਅਦ ਨਾ ਉਹਦਾ ਮੈਂ ਗੱਲ ਕਰਦਾ ਤੁਹਾਨੂੰ, ਆਪਣੇ ਕੂਕਾਨੇਟ ਵੱਲ ਜਾਈਦਾ, ਉੱਥੇ ਜੇ ਸੁਧਾਰ ਆ ਗਿਆ ਆ, ਪਰ ਇਧਰਲੇ ਪਾਸੇ ਮੈਨੂੰ ਲੱਗਦਾ ਨਹੀਂ ਕੋਈ ਰੋਕ ਟੋਕ ਹੈਗੀ ਆ। ਦੇਖੋ ਹੋਰ ਦਿਖਾਵਾਂ, ਇੱਧਰ ਦੇਖ ਕਿੱਦਾਂ ਲਾਈਨ ਲੱਗੀ ਬੋਤਲਾਂ ਦੀ। ਆਹ ਦੇ
ਇਹ ਅਮਨ ਭਾਈ ਸਾਡੇ ਬੰਦੇ ਗੰਦ ਪਾਉਂਦੇ ਆ।
ਭਾਜੀ, ਉਹੀ ਮੈਂ ਕਹਿੰਦਾ, ਦੇਖੋ ਤਾਂ ਓਏ ਹੋਏ ਹੋਏ ਹੋਏ, ਇਹ ਤਾਂ ਇੱਥੇ ਖਤਰਾ ਆ ਪੈਰ 'ਚ ਕੱਚ ਲੱਗਣ ਦਾ। ਇੱਧਰ ਦੇਖੋ, ਆਹ ਦੇਖੋ ਯਾਰ, ਇਹ ਤਾਂ ਗੋਰੇ ਭਾ ਬਹੁਤ ਮਤਲਬ ਬਹੁਤ ਗਲਤ ਗੱਲ ਆ।
ਅਗਲੇ ਤਾਂ ਹੀ ਕਹਿੰਦੇ ਸਾਡੇ ਪਸ਼ੂਆਂ ਨੇ ਵੀ ਇੱਥੇ ਪਾਣੀ ਪੀਣਾ।
ਇੱਥੇ ਦੇ ਲੋਕਾਂ ਨੂੰ ਤਕਲੀਫ ਤਾਂ ਹੋਏਗੀ ਹੋਏਗੀ। ਆ ਦੇਖੋ ਤਾਂ ਇਹਨਾਂ ਪੱਥਰਾਂ ਤੇ ਬੈਠਦੇ ਆ ਲੋਕੀ ਭਾਜੀ, ਤੇ ਇੱਥੇ ਹੀ ਬੋਤਲਾਂ ਸਿੱਟੀਆਂ ਆ ਦੇਖੋ। ਓਏ ਹੋਏ ਹੋਏ ਹੋਏ। ਦੋਸਤੋ ਜਿਹੜੇ ਇੱਥੇ ਆਉਂਦੇ ਆ ਪਲੀਜ਼ ਇਸ ਚੀਜ਼ ਦਾ ਜ਼ਰੂਰ ਧਿਆਨ ਰੱਖੋ। ਦੇਖੋ ਕੀ ਕੀਤਾ ਤੁਸੀਂ, ਆਹ ਦੇਖੋ, ਓ ਹੋ ਹੋ ਯਾਰ, ਬੜਾ ਬਹੁਤ ਗੰਦਾ ਲੱਗਾ ਦੇਖ ਕੇ, ਮਨ ਬੜਾ ਦੁਖੀ ਹੋਇਆ। ਮਤਲਬ ਕਿ ਵੀ ਇਹ ਇੱਕ ਥਾਣਾ ਡੈਮ ਵੱਲ ਆਏ ਅਸੀਂ, ਥਾਣਾ ਵਿਲੇਜ ਵੱਲ ਆਏ ਅਸੀਂ, ਤੇ ਉੱਥੇ ਇੰਨਾ ਗੰਦ ਪਾਇਆ ਲੋਕਾਂ ਨੇ। ਝਰਨੇ, ਪੰਜਾਬ ਦੇ ਝਰਨੇ ਦੇਖਣ ਆਉਂਦੇ ਆ, ਪਰ ਬਹੁਤ ਮਾੜੀ ਗੱਲ ਆ। ਮੈਂ ਤਾਂ ਉੱਦਾਂ ਸੋਚ ਰਿਹਾ ਆ, ਆਪਾਂ ਵੀ ਇਸ ਵੀਡੀਓ ਵਿੱਚ ਦਿਖਾ ਰਹੇ ਆ ਲੋਕਾਂ ਨੂੰ, ਜਿਉਂ-ਜਿਉਂ ਪਤਾ ਲੱਗਾ ਇਹਨਾਂ ਝਰਨਿਆਂ ਦਾ, ਇੱਥੇ ਆ ਕੇ ਗੰਦ ਪੈ ਗਿਆ। ਤੇ ਦੇਖੋ ਇਦਾਂ ਦਾ এনवायरमेंਟ ਕਿਤੇ ਨਹੀਂ ਲੱਭਣਾ ਤੁਹਾਨੂੰ। ਮੇਰੀ ਇੱਕ ਰਿਕੁਐਸਟ ਆ ਸਾਰਿਆਂ ਨੂੰ, ਹੱਥ ਜੋੜ ਕੇ ਬੇਨਤੀ ਆ, ਜਿਹੜਾ ਵੀ ਇੱਥੇ ਘੁੰਮਣ ਆਉਂਦਾ ਆ ਪਲੀਜ਼ ਆਪਣਾ ਸਮਾਨ ਇੱਥੋਂ ਲੈ ਜਾਇਆ ਕਰੋ ਪਲੀਜ਼। ਆਪਣਾ ਪੰਜਾਬ, ਆਪਣਾ ਦੇਸ਼, ਆਪਣਾ এনवायरमेंਟ, ਆਪਣਾ ਨੇਚਰ ਗੰਦਾ ਨਾ ਕਰੋ, ਪੋਲਿਊਟਡ ਨਾ ਕਰੋ। ਇੱਥੇ ਵੀ ਲੋਕ ਰਹਿੰਦੇ ਆ, ਜਾਨਵਰ ਰਹਿੰਦੇ ਇੱਥੇ ਆਲੇ ਦੁਆਲੇ, ਇੱਥੇ ਆਉਂਦੇ ਆ, ਉਹਨਾਂ ਦਾ ਤੁਸੀਂ ਮਤਲਬ ਕਿ ਇੱਕ ਰਹਿਣਗਾਹ ਜਿਹੜੀ ਕਹਿ ਸਕਦੇ ਆ, ਉਹਨੂੰ ਤੁਸੀਂ ਖਰਾਬ ਕਰ ਰਹੇ ਆ, ਉਹਨੂੰ ਪੋਲਿਊਟਡ ਕਰ ਰਹੇ ਆ। ਬਹੁਤ ਬੁਰੇ ਨਤੀਜੇ ਭੁਗਤਣੇ ਪੈ ਸਕਦੇ ਇਸ ਚੀਜ਼ ਦੇ। ਭਾਜੀ ਮਨ ਦੁਖੀ ਬੜਾ ਹੋਇਆ ਮੇਰਾ ਆਹ ਚੀਜ਼, ਸੱਚੀ ਕਹਿਣਾ ਮੈਂ।
ਭਾਜੀ ਆਹ ਦੇਖੋ ਨਾ, ਆਹ ਦੇਖੋ ਤਾਂ ਮੈਂ ਇਹਦਾ ਮਤਲਬ ਇਹ ਜਿੱਥੇ ਕੋਈ ਜਗ੍ਹਾ ਬੰਦੇ ਨੂੰ ਲੱਭਦੀ ਉਹ ਬਹਿਣ ਦਾ ਤਾਂ ਗੰਦ ਪਾਉਂਦਾ ਇਹੀ ਆ।
ਭਾਜੀ ਇਹਨਾਂ ਝਰਨਿਆਂ ਦਾ ਜਿਉਂ ਹੀ ਪਤਾ ਲੱਗਾ ਨਾ ਲੋਕਾਂ ਨੂੰ, ਤਾਂ ਲੋਕੀ ਆ ਕੇ ਇੱਥੇ ਗੰਦ ਪਾਉਣਾ ਸ਼ੁਰੂ ਕਰਤਾ।
ਹੂੰ ਹੂੰ
ਦੇਖੋ ਝਰਨਾ ਦੇਖਣ ਆਏ ਸੀ, ਨਿਰਾਸ਼ਾ ਬਹੁਤ ਹੋਈ ਆ। ਝਰਨਾ ਬਹੁਤ ਸੋਹਣਾ ਆ, ਪੰਜਾਬ ਦੇ ਵਿੱਚ ਜਿਹੜੇ ਨੈਚੁਰਲ ਚੀਜ਼ਾਂ ਕੁਝ ਹੈਗੀਆਂ ਆ, ਬਹੁਤ ਸੋਹਣੀਆਂ ਆ, ਪਰ ਲੋਕਾਂ ਨੇ ਗੰਦ ਬਹੁਤ ਪਾਤਾ ਇੱਥੇ ਆ ਕੇ। ਬਹੁਤ ਨਿਰਾਸ਼ਾ ਹੋਈ, ਮੈਂ ਬਾਰ-ਬਾਰ ਇਹ ਕਹਿ ਰਿਹਾ, ਬਹੁਤ ਨਿਰਾਸ਼ਾ ਹੋਈ ਭਾਜੀ। ਬੋਤਲਾਂ ਸਭ ਤੋਂ ਜ਼ਿਆਦਾ ਇੱਥੇ ਡਰਿੰਕ ਕਰਨ ਵਾਲੇ ਬੰਦੇ ਆਉਂਦੇ ਆ, ਕਿਉਂਕਿ ਬੋਤਲਾਂ ਤੋਂ ਹੀ ਪਤਾ ਲੱਗ ਰਿਹਾ ਜਿੱਥੇ ਜਿੰਨੀਆਂ ਬੋਤਲਾਂ ਪਈਆਂ।
ਕੱਚ ਦੀਆਂ।
ਓ ਹੋ ਹੋ, ਕਿਆ ਯਾਰ ਭਾਜੀ, ਬੜੀ ਕਦੋਂ ਸੁਧਰਨਗੇ ਲੋਕੀ ਦੱਸੋ, ਇਹ ਨਹੀਂ ਸਮਝ ਆਉਂਦੀ। ਇੰਨਾ ਸਰਕਾਰਾਂ ਵੀ ਅਵੇਅਰ ਕਰਦੀਆਂ, ਕੋਈ ਸੰਸਥਾਵਾਂ ਵੀ ਅਵੇਅਰ ਕਰਦੀਆਂ, ਇੱਥੇ ਦੇ ਲੋਕਾਂ ਨੇ ਤੁਹਾਡੇ ਕੋਲ ਤੰਗ ਆ ਕੇ ਕੁਛ ਨਾ ਕੁਛ। ਹੁਣ ਪਿੱਛੇ 300 ਰੁਪਈਆ ਲਾਤਾ ਸੀ ਭਾਜੀ, ਮੈਂ ਇੱਕ ਵੀਡੀਓ ਬਣਾਈ ਸੀ, ਉਹਦੇ ਵਿੱਚ ਸਾਰਿਆਂ ਨੂੰ ਦੱਸਿਆ ਸੀ ਕੂਕਾਨੇਟ ਜਾਣਾ ਮਹਿੰਗਾ ਹੋ ਗਿਆ, 300 ਰੁਪਏ ਦੀ ਪਰਚੀ ਲਾਈ ਆ।
ਅੱਛਾ ਜੀ।
ਚੰਗਾ ਕੀਤਾ ਲਾਈ ਆ, ਮੈਂ ਤਾਂ ਕਹਿੰਦਾ ਫਿਰ ਜੇ ਸੁਧਰਨਾ ਹੀ ਨਹੀਂ ਤਾਂ ਇਦਾਂ ਹੀ ਹੋਣਾ ਆ, ਲੋਕਲ ਲੋਕਾਂ ਨੇ ਤਾਂ ਇਦਾਂ ਹੀ ਕਰਨਾ ਆ। ਫਿਰ ਤਕਲੀਫ ਹੁੰਦੀ ਆ ਕਿ ਪੰਜਾਬ ਦਾ ਇਲਾਕਾ ਜੀ, ਇਹ ਟੈਕਸ ਲਾਤਾ ਜੀ, ਕਿਉਂ ਲਾਤਾ ਜੀ?
ਹਾਂ ਬਿਲਕੁਲ, ਤੇ ਇਹ ਟੈਕਸ ਲਾਤਾ।
ਉਹ ਤੁਸੀਂ ਨਾ ਗੰਦ ਪਾਓ ਆ ਕੇ ਤਾਂ ਕੋਈ ਟੈਕਸ ਨਹੀਂ ਲੱਗੇਗਾ। ਚਲੋ ਸਾਰੇ ਵਿਊਅਰਸ ਇਸ ਗੱਲ ਤੇ ਗੌਰ ਕਰਿਓ, ਜੇ ਕੋਈ ਵੀ ਇੱਥੇ ਵਿਊਅਰ ਆਉਂਦਾ, ਛੋਟੀ ਮੋਟੀ ਕਲਿੱਪ ਬਣਾ ਕੇ ਆਪਣੀ ਜ਼ਰੂਰ ਫੇਸਬੁੱਕ ਤੇ ਜਾਂ ਕਿਤੇ YouTube ਤੇ ਜਿਹਦਾ ਚੈਨਲ ਆ ਉੱਤੇ ਜ਼ਰੂਰ ਪਾਵੇ, ਇਸ ਚੀਜ਼ ਨੂੰ ਅਵੇਅਰ ਕਰਨ ਦੇ ਲਈ ਕਿ ਇੱਥੇ ਗੰਦ ਨਾ ਪਾਓ। ਤੇ ਚਲੋ ਮੈਂ ਹੋਰ ਵੀ ਕੁਝ ਸੰਸਥਾਵਾਂ ਹੈਗੀਆਂ ਸਾਡੀਆਂ ਜਿਹੜੀਆਂ ਇਦਾਂ ਦੀਆਂ ਜਗ੍ਹਾ ਤੇ ਜਾ ਕੇ ਸਫਾਈ ਮੁਹਿੰਮ ਵੀ ਚਲਾਈ ਹੋਈ ਆ ਜਿਨ੍ਹਾਂ ਨੇ ਪਹਾੜਾਂ ਦੇ ਵਿੱਚ, ਤੇ ਪਲੀਜ਼ ਉਹਨਾਂ ਨੂੰ ਮੈਂ ਰਿਕੁਐਸਟ ਕਰਦਾ ਇੱਥੇ ਵੀ ਆਓ, ਇਸ ਜਗ੍ਹਾ ਤੇ ਵੀ ਆਓ। ਤੇ ਤੁਹਾਨੂੰ ਜਿੱਦਾਂ ਰਸਤਾ ਮੈਂ ਦੱਸ ਹੀ ਦਿੱਤਾ ਕਿੱਥੇ ਆ, ਤੇ ਜ਼ਰੂਰ ਆਇਓ ਤੇ ਇਸ ਜਗ੍ਹਾ ਦੇ ਬਾਰੇ ਵੀ ਅਵੇਅਰ ਕਰੋ ਲੋਕਾਂ ਨੂੰ ਕਿ ਵੀ ਇਸ ਜਗ੍ਹਾ ਤੇ ਗੰਦ ਕਿੰਨਾ ਪੈ ਰਿਹਾ ਆ ਤੇ ਉਸ ਨੂੰ ਬਚਾਓ, এনवायरमेंਟ ਬਚਾਓ। ਮੈਂ ਤੁਹਾਨੂੰ ਦੱਸਦਾ ਕਿਆ ਰਸਤੇ 'ਚ ਕੁਛ ਹੋਰ ਦਿਖਿਆ ਮੈਨੂੰ।
ਥੋੜਾ ਸੇਫਲੀ ਜਾਈ।
ਨਹੀਂ ਠੀਕ ਹੈ, ਠੀਕ ਹੈ, ਬਿਲਕੁਲ। ਛੋਟਾ ਜਿਹਾ ਝਰਨਾ ਦਿਖਿਆ ਮੈਨੂੰ ਰਸਤੇ 'ਚ, ਮੈਂ ਕਿਹਾ ਚੱਲ ਦੇਖ ਲੈਂਦੇ ਆ। ਉਹ ਦੇਖ,
ਓਕੇ।
ਆ ਵੀ ਵਧੀਆ ਆ, ਇਹ ਵੀ ਉਦਾਂ ਦਾ ਹੀ ਬਣਿਆ ਦੇਖੋ ਤਾਂ। ਚਲੋ ਤੀਜਾ ਝਰਨਾ ਦੇਖ ਲਿਆ, ਤੀਜਾ ਛੋਟਾ ਜਿਹਾ ਵਾਟਰਫਾਲ ਆ ਦੇਖੋ ਤਾਂ, ਇਹ ਛੋਟਾ ਜਿਹਾ ਝਰਨਾ ਹੈ ਵੀ ਦੇਖੋ। ਪੰਜਾਬ ਆ ਇਹ, ਪੰਜਾਬ, this is Punjab. Narinder Mangal ਭਾਜੀ ਉਰਫ ਗੋਰਾ ਆ ਰਹੇ ਸੀਗੇ ਥੱਲੇ, ਮੈਨੂੰ ਲੱਗਦਾ ਰੁਕ ਗਏ। ਚਲੋ ਹੁਣ ਆਪਾਂ ਚਲੀਏ, ਤੁਹਾਨੂੰ ਇਹ ਝਰਨਾ ਦਿਖਾਉਣਾ ਸੀ। ਆ ਦੇਖੋ ਤਾਂ, ਆਹ ਦੇਖੋ ਪਿੱਛੇ। ਚਲੋ ਜੀ ਚਲੀਏ ਆਪਾਂ ਹੁਣ ਜੀ। ਇਹਨਾਂ ਪਹਾੜਾਂ ਦੇ ਵਿੱਚੋਂ ਨਾ ਜੇ ਇਹ ਪਹਾੜ ਉੱਜੜ ਗਏ ਨਾ ਤਾਂ ਥੱਲੇ ਵੀ ਬਹੁਤ ਇੰਪੈਕਟ ਹੋਣਾ ਸਾਡੇ, ਕਿਉਂਕਿ ਇਹਨਾਂ ਦੇ ਵਿੱਚੋਂ ਪਾਣੀ ਜਿਹੜਾ ਨਾ, ਪਾਣੀ ਥੱਲੇ ਅੱਗੇ ਨਹਿਰਾਂ 'ਚ ਜਾਂਦਾ, ਠੀਕ ਆ, ਅੱਗੇ ਯੂਟਿਲਾਈਜੇਸ਼ਨ ਹੁੰਦੀ ਉਹਦੀ।
ਹੂੰ ਬਿਲਕੁਲ। ਹੂੰ ਜਾਂਦਾ, ਆਫ ਕੋਰਸ ਜਾਂਦਾ। ਹੂੰ
ਦੂਜੀ ਇਸੇ ਕਰਕੇ ਥੋੜ੍ਹਾ ਬਹੁਤ ਹੋਰਨਾਂ ਇਲਾਕਿਆਂ ਨਾਲੋਂ, ਪੰਜਾਬ ਦੇ ਥੱਲੇ ਇਲਾਕਿਆਂ ਨਾਲੋਂ ਸਾਡੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਹੁੰਦਾ ਆ ਵੀ ਹੈਗਾ ਆ, ਹਰਿਆਲੀ ਹੈਗੀ ਆ। ਜ਼ਰੂਰ ਇਹ ਭਾਜੀ ਉਹ ਇੰਪੈਕਟ ਪਾਉਂਦੇ ਹੋਣਗੇ ਬਾਰਿਸ਼ ਦੇ ਉੱਤੇ ਵੀ ਥੱਲੇ ਹੋਣ 'ਚ ਥੋੜ੍ਹੀ ਬਹੁਤ। ਇੱਥੇ ਤਾਂ ਪੈਂਦੀ ਪੈਂਦੀ ਰਹਿੰਦੀ ਹੈ ਜਿੱਦਾਂ ਪੈਂਦੀ ਆ।
ਬਿਲਕੁਲ ਬਿਲਕੁਲ।
ਚਲੋ ਜੀ, ਆਓ ਜੀ, ਖਜੂਰਾਂ ਲੱਗੀਆਂ ਦੇਖੋ।
ਹਾਂਜੀ, ਜਿੱਦਾਂ ਅਸੀਂ ਪੰਜਾਬ ਦਾ ਥਾਣਾ ਪਿੰਡ ਘੁੰਮ ਰਹੇ ਹਾਂ, ਲੋਅਰ ਸ਼ਿਵਾਲਿਕ ਦਾ ਇਲਾਕਾ ਇਹ, ਕੰਢੀ ਦਾ ਇਲਾਕਾ ਆ, ਤੇ ਆਪਾਂ ਦੇਖਣ ਆਏ ਸੀ ਇੱਥੇ ਝਰਨੇ ਜਿਹੜੇ ਵਾਟਰਫਾਲ ਆ ਇੱਥੇ। ਬਹੁਤੇ ਲੋਕਾਂ ਨੇ ਨਹੀਂ ਦੇਖੇ ਪੰਜਾਬ ਦੇ ਤੇ ਬਾਹਰਲੇ ਲੋਕ ਵੀ ਨਹੀਂ ਜਾਣਦੇ ਪੰਜਾਬ ਦੇ ਇਸ ਇਲਾਕੇ ਵਿੱਚ ਝਰਨੇ ਵੀ ਹੋ ਸਕਦੇ ਆ, ਤੇ ਉਹੀ ਦੇਖਦੇ ਆਏ ਆ। ਪਰ ਬੜੀ ਨਿਰਾਸ਼ਾ ਹੋਈ ਉੱਥੇ ਦੇਖ ਕੇ ਝਰਨੇ ਤਾਂ ਚਲੋ ਦੇਖੇ, ਬਹੁਤ ਨੈਚੁਰਲ ਖੂਬਸੂਰਤੀ ਹੈਗੀ ਆ, ਪਰ ਇਹ ਨਿਰਾਸ਼ਾ ਇਹ ਹੋਈ ਕਿ ਲੋਕਾਂ ਨੇ ਗੰਦ ਬਹੁਤ ਪਾਇਆ ਉੱਥੇ, ਕੱਚ ਦੀਆਂ ਬੋਤਲਾਂ, ਡਰਿੰਕ ਕੀਤਾ ਆ ਉੱਥੇ, ਉੱਦਾਂ ਹੀ ਪੋਲੀਥੀਨ ਸਭ ਕੁਝ। ਤੇ ਭਰਾ ਜੀ ਹੁਣੀ ਮਿਲੇ ਸਾਨੂੰ ਇੱਥੇ ਰਸਤੇ ਵਿੱਚ, ਉਹਨਾਂ ਨਾਲ ਆਪਾਂ ਗੱਲ ਕਰਦੇ ਆਂ ਵੀ ਇੱਥੇ ਕਿੱਦਾਂ ਦਾ ਮਾਹੌਲ ਹੁੰਦਾ ਆ, ਕੀ ਲੋਕੀ ਆ ਕੇ ਕਰਦੇ, ਕਿਉਂ ਮਤਲਬ ਇੱਥੇ ਕੋਈ ਰੋਕ ਟੋਕ ਹੈ ਨਹੀਂ ਕਿ ਕਿਸੇ ਪਾਸੇ। ਸਤਿ ਸ਼੍ਰੀ ਅਕਾਲ ਜੀ ਭਾਜੀ, ਇਹ ਕੀ ਨਾਮ ਜੀ ਆਪਣਾ?
ਹਾਂਜੀ, ਸਤਿ ਸ਼੍ਰੀ ਅਕਾਲ। ਕਿਸ਼ੋਰੀ ਲਾਲ।
ਕਿਸ਼ੋਰੀ ਲਾਲ।
ਹਾਂਜੀ।
ਭਾਜੀ ਦੱਸੋ ਕੀ ਆ ਇੱਥੇ, ਮਤਲਬ ਇੰਨੀ ਨਿਰਾਸ਼ਾ ਹੋਈ ਨਾ ਆ ਕੇ।
ਹਾਂਜੀ ਭਾਈ, ਇੱਥੇ ਕੋਈ ਰੋਕਾ ਬੰਦੀ ਨਹੀਂ।
ਅੱਛਾ ਜੀ।
ਇੱਥੇ ਬਹੁਤ ਗਾਲੀਆਂ ਕੱਢਦੇ ਆ ਆ ਕੇ, ਚੀਕਾਂ ਮਾਰਦੇ ਆ।
ਅੱਛਾ ਜੀ, ਮਾੜੀ ਗੱਲ ਆ।
ਰਾਤ ਨੂੰ ਵੀ ਚਲੇ ਹੋਏ।
ਰਾਤ ਨੂੰ ਵੀ?
ਹਾਂਜੀ।
ਇਹ ਰਸਤਾ ਤਾਂ ਰਾਤ ਵਾਲਾ ਮੈਨੂੰ ਲੱਗਦਾ ਹੈ ਨਹੀਂ, ਜਿੱਦਾਂ ਬਹੁਤ
ਆ ਜਾਂਦੇ ਲੋਕੀ, ਆ ਜਾਂਦੇ।
ਆ ਜਾਂਦੇ ਆ, ਗੱਡੀਆਂ ਵੀ ਲੈ ਕੇ ਆਉਂਦੇ ਆ।
ਹਾਂਜੀ ਹਾਂਜੀ, ਗੱਡੀਆਂ, ਮੋਟਰਸਾਈਕਲ, ਪੈਦਲ ਵੀ ਚਲੇ ਹੋਏ। ਕੋਈ ਡਰ ਡੁੱਕਾ ਨਹੀਂ।
ਅੱਛਾ, ਤੇ ਕੋਈ ਗੰਦ ਦਾ ਜੇ ਕੋਈ ਕੁਛ ਕਵੇ ਤਾਂ ਫੇਰ ਕੀ ਕਹਿੰਦੇ ਆ?
ਹਾਂਜੀ। ਫਿਰ ਲੰਡ ਪੈ ਜਾਂਦੇ।
ਕੀ ਕਹਿੰਦੇ, ਕੀ ਲੜ ਕਹਿੰਦੇ ਕੀ ਆ ਉੱਦਾਂ?
ਕਹਿਣਾ ਕੀ, ਗਾਲਾਂ ਲੱਪਾਂ ਦੇ ਕੱਢਣ।
ਨਹੀਂ, ਤੁਸੀਂ ਤਾਂ ਇੱਕ ਇਹੀ ਕਹਿ ਰਹੇ ਨਾ ਸਿੰਪਲੀ ਕਿ ਸਾਡੇ ਇੱਥੇ ਨਾ এনवायरमेंਟ 'ਚ ਗੰਦ ਪਾਓ, ਪੰਜਾਬ ਦਾ ਇਲਾਕਾ ਇਹ, ਚਲੋ ਜਿੱਥੇ ਤਾਂ ਮਰਜ਼ੀ ਹੋਵੇ, ਕਿ ਗੰਦ ਨੇਚਰ ਨੂੰ ਗੰਦਾ ਕਰਨਾ ਤਾਂ ਮਾੜੀ ਗੱਲ ਆ ਨਾ।
ਹਾਂਜੀ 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 ਹਾਂਜੀ
ਤੇ ਕਿਸੇ ਨੂੰ ਤੁਸੀਂ ਜਿੱਦਾਂ ਕਿਹਾ ਹੋਵੇ ਅੱਗੇ ਹੋ ਕਿ ਵੀ ਇੱਥੇ ਰੋਕ ਟੋਕ ਲਾਓ ਕੁਛ, ਕੋਈ ਤੇ ਗੱਲ ਹੋਈ ਕਿਸੇ ਦੀ ਪਿੰਡ ਪੰਚਾਇਤ ਦੀ ਆਲੇ ਦੁਆਲਿਓਂ?
ਹਾਂਜੀ, ਅਸੀਂ ਸਰਪੰਚ ਵੀ ਕਹਿੰਦੇ ਰੁੱਖ ਬੰਦ ਲਾਓ।
ਅੱਛਾ, ਤੇ ਇੱਥੇ ਉੱਦਾਂ ਇਨਕਮ ਦਾ ਤੁਹਾਡਾ ਸਾਧਨ ਕੀ ਆ?
ਹਾਂਜੀ।
ਕੋਈ ਇਨਕਮ ਦਾ ਜਿੱਦਾਂ ਇੱਥੇ ਖੇਤੀਬਾੜੀ ਆ ਜਾਂ ਕੀ ਆ, ਕੀ ਕੰਮ ਆ?
ਕਮਾਈ। ਹਾਂਜੀ, ਖੇਤੀਬਾੜੀ, ਦਿਹਾੜੀ ਲੋਕਾਂ ਦੇ ਲੋਕਲ।
ਤੇ ਜਿਹੜੇ ਲੋਕ ਆਉਂਦੇ ਇੱਥੇ ਘੁੰਮਣ ਫਿਰਨ, ਜੇ ਉਹਨਾਂ ਦੇ ਲਈ ਕੁਛ ਜਿੱਦਾਂ ਮੰਨ ਲਓ ਕਿ ਕੁਛ ਜਗ੍ਹਾ ਬਣ ਜਾਵੇ ਇੱਥੇ ਖਾਣ ਪੀਣ ਨੂੰ ਜਾਂ ਕੁਛ, ਕਿ ਜਿਹੜੇ ਲੋਕੀ ਬਾਹਰੋਂ ਲਿਆਉਂਦੇ ਆ ਵੀ ਇੱਥੇ ਆ ਕੇ ਖਾਣ ਤੇ ਉੱਥੇ ਆ ਕੇ ਉਹ ਪੋਲੀਥੀਨ ਵਗੈਰਾ ਜਾਂ ਕੁਛ ਆ, ਉਹਨਾਂ ਨੂੰ ਕਹੋ ਵੀ ਇੱਥੇ ਆ ਕੇ ਸਿੱਟ ਜਾਓ, ਸਾਡੇ ਇੱਥੇ ਆਪਾਂ ਸਾਂਭ ਲਾਂਗੇ, ਐਦਾਂ ਹੈ ਨਹੀਂ ਕੁਛ ਵੀ ਇੱਥੇ ਬਣਿਆ?
ਹਾਂਜੀ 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 ਹਾਂਜੀ।
ਉੱਦਾਂ ਤੁਸੀਂ ਕੀ ਮਤਲਬ ਪ੍ਰਸ਼ਾਸਨ ਨੂੰ ਕੀ ਕਹਿੰਦੇ ਆ, ਮਤਲਬ ਸਰਕਾਰਾਂ ਨੂੰ ਜਾਂ ਪਿੰਡ ਦੀਆਂ ਪੰਚਾਇਤਾਂ ਨੂੰ ਕੀ ਕਹਿਣਾ ਕੀ ਚਾਹੁੰਦੇ ਆ?
ਉਹ ਅਸੀਂ ਕਹਿੰਦੇ ਸਹੂਲਤਾਂ ਹੋਣ।
ਅੱਛਾ ਜੀ, ਤੇ ਜਿਹੜੇ ਬਾਹਰੋਂ ਆਉਂਦੇ, ਜਿਹੜੇ ਲੋਕੀ ਤੰਗ ਕਰਦੇ, ਉਹਨਾਂ ਲਈ ਕੀ ਕਹਿਣਾ ਚਾਹੁੰਦੇ ਆ?
ਹਾਂਜੀ। ਉਹਨਾਂ ਵਾਸਤੇ ਬਣਨਾ ਚਾਹੀਦਾ ਕੁਛ ਇੱਥੇ।
ਅੱਛਾ ਜੀ, ਇੱਕ ਤਾਂ ਥਾਣਾ ਡੈਮ ਵੀ ਹੈਗਾ ਤੁਹਾਡੇ ਲਾਗੇ।
ਹਾਂਜੀ ਹਾਂਜੀ ਹਾਂਜੀ, ਬਣੇ ਉੱਪਰ ਇਹ ਬਣੇ।
ਹਾਂਜੀ, ਉਹ ਉੱਥੇ ਸਹੂਲਤਾਂ ਹੈਗੀਆਂ ਅੰਦਰ ਸਾਰੀਆਂ, ਹਨਾ?
ਹਾਂਜੀ ਹਾਂਜੀ, ਸਾਰੀ
ਪਰ ਫਿਰ ਵੀ ਲੋਕੀ ਇੱਧਰ ਆਉਂਦੇ ਸਿਰਫ ਝਰਨਾ ਦੇਖਣ ਹੀ ਆਉਂਦੇ ਆ।
ਝਰਨਾ ਝਰਨਾ।
ਬਹੁਤ ਮੈਨੂੰ ਤਾਂ ਇੱਕ ਇੰਨੀ ਮਤਲਬ ਹੈਰਾਨੀ ਹੋਈ ਨਾ, ਝਰਨਾ ਦੇਖੋ ਪਰ ਆ ਕੇ।
ਹਾਂਜੀ ਹਾਂਜੀ, ਇੰਨਾ ਗੰਦ ਨਹੀਂ ਪਾਉਣਾ ਚਾਹੀਦਾ।
ਅੱਛਾ, ਹੋਰ ਮੈਨੂੰ ਚਲੋ ਮਾਫ ਕਰਨਾ ਤੁਹਾਨੂੰ ਵਿੱਚ ਰੋਕ ਰਿਹਾ, ਇਸ ਜਗ੍ਹਾ ਤੇ ਜਿੱਥੋਂ ਆਪਾਂ ਜਾ ਕੇ ਆਏ ਆ, ਇਹਦੇ ਵਿੱਚ ਝਰਨੇ ਜਿੱਥੇ ਪੈਂਦੇ ਆ, ਉੱਥੇ ਅੱਗੇ ਆਲੇ ਦੁਆਲੇ ਘਰ ਹੈਗੇ ਹੋਰ?
ਹਾਂਜੀ। ਨਹੀਂ ਨਹੀਂ।
ਤੇ ਲੋਕਾਂ ਦੇ ਲਈ ਇਹ ਰਸਤਾ ਜਿੱਦਾਂ ਹੈਗਾ ਆ, ਆਮ ਲੋਕ ਜਾਂਦੇ ਇੱਥੋਂ, ਉਹ ਕੱਲੇ ਜਾਂਦੇ?
ਹਾਂਜੀ, ਇਹ ਭਾਜੀ ਦੇਰੀ ਚੱਲ ਜਾਂਦਾ ਜੀ, ਦੇਰੀਆਂ।
ਦੇਰੀ ਹਾਂ, ਹੇਲੀਆਂ ਦੇਰੀਆਂ, ਆਪਣੀ ਦੇਰੀਆਂ ਨੇ।
ਦੇਰੀਆਂ ਜਾਂਦਾ ਹੈ ਨਾ। ਜਿਹੜੇ ਪਿੰਡਾਂ ਦੇ ਲੋਕ ਆ ਇੱਥੇ ਤਾਂ ਤੁਸੀਂ ਰਹਿਣ ਵਾਲੇ ਆ, ਤੁਸੀਂ ਦੇਰੀਆਂ ਜਾਣਾ ਆ, ਇੱਥੋਂ ਹੀ ਜਾਂਦੇ, ਇਸੇ ਰਸਤੇ ਥਾਣੀ ਜਾਂਦੇ?
ਹਾਂਜੀ ਹਾਂਜੀ ਹਾਂ ਹਾਂ, ਇਸਰੇ ਇਸਰੇ ਇਸਰੇ।
ਤੇ ਜੰਗਲੀ ਜਾਨਵਰਾਂ ਦਾ ਕਿੰਨਾ ਖਤਰਾ ਇੱਥੇ ਹੈ?
ਬਹੁਤ ਰਾਤ ਨੂੰ ਘੁੰਮਦੇ ਤੇਂਦੂਏ ਇੱਥੇ।
ਤੇਂਦੂਏ ਘੁੰਮਦੇ ਆ?
ਹਾਂਜੀ, ਬਾਗ ਦੀ ਪੈੜਾਂ ਲੱਗੀਆਂ ਹੋਣੀ ਇੱਥੇ। ਅੱਜ ਤਾਂ ਨਹੀਂ ਹੋਣੀ ਮੈਨੂੰ ਲੱਗਦਾ, ਇਹ ਮੈਂ ਕੱਲ੍ਹ ਦੇਖੀ ਹੈ, ਬੜੀ ਭਾਰੀ ਪੈੜ ਲੱਗੀ ਬਾਗ ਦੀ।
ਅੱਛਾ। ਤੇ ਆਮ ਬੰਦੇ ਨੂੰ ਖਤਰਾ ਦਿਨੇ?
ਹਾਂ, ਖਤਰਾ ਰਹਿੰਦਾ।
ਦਿਨੇ ਦਿਨੇ ਵੀ?
ਹਾਂਜੀ, ਦਿਨੇ ਵੀ ਬੰਦਾ ਪੱਠਾ ਪੁੱਠੇ ਜਾਂਦਾ।
ਹਾਂਜੀ।
ਮੇਰੇ ਬਾਈ ਕੋ ਟੱਕਰਿਆ, ਪੱਠੇ ਲੈਣ ਗਿਆ, ਇੱਦਾਂ ਟੱਕਰਿਆ ਹੋ ਗਿਆ ਸਾਹਮਣੇ ਸਾਹਮਣੇ, ਤੜਕੇ ਤੜਕੇ ਨੱਠ ਗਿਆ, ਉਹ ਕੋਲਾ ਕਰਤਾ ਬਾਈ ਨੇ।
ਅੱਛਾ। ਹਾਂ ਹਾਂ। ਫਿਰ ਮਤਲਬ ਇਦਾਂ ਵੀ ਆਦਮੀ ਤੇ ਹਮਲਾ ਨਹੀਂ ਕਰਦਾ, ਇਨਸਾਨ ਤੇ ਹਮਲਾ ਨਹੀਂ ਕਰਦਾ ਉਹ, ਹੈ ਨਾ?
ਨਾ ਨਾ, ਇੱਕ ਤੇ ਮਾਰ ਤੇ ਫੇਰ ਪੈ ਜਾਂਦਾ।
ਹਾਂ, ਜੇ ਉਹਨੂੰ ਕਹੋ ਤਾਂ ਕੁਝ ਫੇਰ ਪੈਂਦਾ।
ਹਾਂਜੀ ਹਾਂ, ਇਹ ਚੱਕਰ ਹੈ।
ਹਾਂ, ਇਹ ਤਾਂ ਹੈ। ਚਲੋ ਠੀਕ ਹੈ ਕਿਸ਼ੋਰੀ ਲਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂਜੀ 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 ਜੀ ਜੀ।
ਆਪਾਂ ਦੀ ਵੀ ਇਹੀ ਕੋਸ਼ਿਸ਼ ਆ, ਮੈਂ ਇਸ ਵੀਡੀਓ ਰਾਹੀਂ ਸਾਰਿਆਂ ਨੂੰ ਮੈਸੇਜ ਦੇਣਾ ਚਾਹੁੰਦਾ ਆ ਕਿ ਪਲੀਜ਼ ਇੱਥੇ ਆਓ ਪਰ ਗੰਦ ਨਾ ਪਾਓ, ਗੰਦ ਨਾ ਪਾਓ।
ਹਾਂ, ਗੰਦ ਨਾ ਪਾਓ, ਨਾ ਕਿਹਨੂੰ ਕਹੋ।
ਕੱਚ ਦੀਆਂ ਬੋਤਲਾਂ ਭਾਜੀ ਮੈਂ ਦੇਖਿਆ, ਮੈਂ ਪਿੱਛੇ ਵੀ ਬਹੁਤ ਵੀਡੀਓ ਬਣਾਈਆਂ, ਉਹਦੇ ਵਿੱਚ ਲੋਕੀ ਇਸ ਕਰਕੇ ਤੰਗ ਆ ਇੱਥੇ ਕਿ ਉਹ ਕੱਚ ਜਦੋਂ ਜਾਂਦਾ ਨਾ ਅੱਗੇ ਖੱਡਾਂ ਥਾਣੀ, ਹੁਣ ਅੱਗੇ ਆਉਣੇ ਆ ਮੀਂਹ ਬਹੁਤ ਪੈਣੇ ਆ, ਉਹ ਪਾਣੀ ਨੇ ਨਾਲ ਲੈ ਜਾਣਾ ਸਾਰਾ ਕੁਝ, ਤੇ ਉਹ ਜਾਨਵਰ ਆ।
ਹਾਂਜੀ ਹਾਂਜੀ, ਬੜੇ। ਹਾਂਜੀ,
ਆਪਾਂ ਹੁਣ ਮੋਟਰਸਾਈਕਲ ਤੇ ਆਏ ਪਰ ਇਹ ਡਰਦੇ ਪਏ ਸੀਗੇ ਕਿ ਸਾਡੇ ਮੋਟਰਸਾਈਕਲ ਤੇ ਪੈਂਚਰ ਨਾ ਹੋ ਜਾਏ,
ਬਸ ਬਸ, ਉਹੀ ਚੱਕਰ, ਨੰਗੀ ਪੈਰੀ ਚੱਲੇ ਰਹਿੰਦੇ ਕਿ।
ਨੰਗੇ ਪੈਰੀ ਸਾਡੇ ਪੈਰ ਫਟ ਜਾਣੇ ਜਾਂ ਕਿਸੇ ਦੇ ਵੀ ਫਟ ਗਏ, ਬੱਚਿਆਂ ਦੇ, ਜਾਨਵਰਾਂ ਦਾ ਹੋ ਜਾਣਾ ਕੰਮ ਖਰਾਬ।
ਹਾਂਜੀ ਹਾਂਜੀ, ਉਹੀ ਤੇ ਚੱਕਰ।
ਚਲੋ ਠੀਕ ਆ ਭਾਜੀ ਫਿਰ, ਹਨਾ, ਧੰਨਵਾਦ ਜੀ। ਆਪਾਂ ਦੀ ਇਹ ਕੋਸ਼ਿਸ਼ ਆ ਵੀ ਚਲੋ ਕੋਈ ਅਵੇਅਰ ਹੋਵੇ, ਬਸ ਇੰਨੀ ਸਾਡੀ ਇੱਕ ਇਸ ਬਣਾਉਣ ਦਾ ਮੰਤਵ ਆ ਕਿ ਲੋਕੀ ਅਵੇਅਰ ਹੋਣ ਜਿਹੜੇ ਇੱਥੇ ਆਉਂਦੇ ਘੁੰਮਣ, ਗੰਦ ਨਾ ਪਾਉਣ।
ਹਾਂਜੀ ਹਾਂਜੀ ਹਾਂ ਹਾਂਜੀ। ਨਾ ਚਲੋ ਚਾਹ ਪਾਣੀ ਭਾਜੀ।
ਚਲੋ ਧੰਨਵਾਦ ਜੀ।
ਬਸ ਜੀ।
ਬਸ ਜੀ ਬਸ, ਬਹੁਤ ਬਹੁਤ ਧੰਨਵਾਦ।
ਨਾ ਤੁਸੀਂ ਬੈਠੇ ਤਾਂ ਹੈ ਨਹੀਂ।
ਤੁਸੀਂ ਪੁੱਛ ਲਿਆ ਉਹੀ ਬਹੁਤ ਆ ਜੀ, ਇੰਨਾ ਹੀ ਬਹੁਤ ਚੰਗਾ ਲੱਗਦਾ।
ਹਾਂ, ਮੈਂ ਕਹਿੰਦਾ ਚਲੋ ਠੰਡਾ ਪਾਣੀ ਪੀ ਕੇ ਜਾਇਓ ਖੂਹ ਦਾ।
ਆਹ ਪਾਣੀ ਦੇਖੋ ਜੀ, ਬੋਤਲ ਪਈ ਆ ਆਪਣੇ ਕੋਲ। ਫਿਰ ਵਿਹਲੇ ਟਾਈਮ ਆਵਾਂਗੇ, ਅੱਜ ਥੋੜਾ ਜਿਹਾ ਸਮਾਂ ਸਾਡੇ ਕੋਲ ਘੱਟ ਆ, ਜਸਟ ਦੇਖਣ ਹੀ ਆਏ ਸੀ ਵੀ ਕਿੱਦਾਂ ਦਾ ਮਾਹੌਲ ਆ ਇੱਥੇ।
ਕੋਈ ਨੀ। ਹਾਂਜੀ, ਉਹ ਮੈਂ ਵੀ ਯਾਰ ਇੱਟਾਂ ਢੋਣੀਆਂ ਗਈਆਂ ਆਪਣੀਆਂ, ਰਸੋਈ ਹੈ ਨਹੀਂ ਮੇਰੇ ਪਾਸ।
ਅੱਛਾ ਜੀ, ਠੀਕ ਆ, ਚਲੋ ਕੋਈ ਨਹੀਂ ਭਾਜੀ,
ਹਾਂਜੀ ਠੀਕ ਹੈ। ਹਾਂ,
ਠੀਕ ਆ ਭਾਜੀ।
ਠੀਕ ਆ ਜੀ, ਧੰਨਵਾਦ ਜੀ, ਫਿਰ ਮਿਲਾਂਗੇ।
ਕੋਈ।
ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ। ਠੀਕ ਆ ਜੀ, ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ ਨਰਿੰਦਰ ਭਾਜੀ,
ਜੀ ਸਰ, ਜੀ ਸਰ,
ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਇਸ ਜਗ੍ਹਾ ਤੇ ਲੈ ਕੇ ਆਏ ਮੈਨੂੰ। ਤੇ ਇਕੱਲੇ ਆਉਣਾ ਪੋਸੀਬਲ ਹੈ ਨਹੀਂ ਇੱਥੇ ਜੀ, ਮੁਸ਼ਕਲ ਹੈ ਇੱਥੇ। ਠੀਕ ਹੈ ਜੀ ਭਾਜੀ, ਚੰਗਾ ਜੀ, ਧੰਨਵਾਦ ਜੀ ਬਹੁਤ ਬਹੁਤ।
ਧੰਨਵਾਦ ਜੀ, ਧੰਨਵਾਦ ਜੀ।